ਹਾਂਜੀ, ਕੀ ਕਹਿਣਾ ਚਾਹੋਗੇ? ਕੇਂਦਰ ਦੇ ਵਿੱਚ ਦੁਬਾਰਾ ਸਰਕਾਰ ਬਣਨ ਜਾ ਰਹੀ ਹੈ ਤੀਸਰੀ ਵਾਰ।
ਬੜੀਆਂ ਵਿਪਰੀਤ ਪ੍ਰਸਥਿਤੀਆਂ ਹੋਣ ਦੇ ਬਾਵਜੂਦ, ਸਾਰੇ ਬਾਕੀ ਦਲਾਂ ਨੇ ਇਕੱਠੇ ਹੋ ਕੇ ਲੜਨ ਦੇ ਬਾਵਜੂਦ, ਜਿਸ ਢੰਗ ਦੇ ਨਾਲ ਹਿੰਦੁਸਤਾਨ ਦੀ ਜਨਤਾ ਨੇ ਤੀਸਰੀ ਵਾਰੀ ਮੋਦੀ ਜੀ ਨੂੰ ਮੈਂਡੇਟ ਦੇ ਕੇ ਸਰਕਾਰ ਬਣਾਉਣ ਦੇ ਲਈ ਐਡਾ ਵੱਡਾ ਬਹੁਮਤ ਦਿੱਤਾ, ਉਹਦੇ ਲਈ ਮੈਂ ਸਮੁੱਚੇ ਦੇਸ਼ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਪਤਾ ਚੱਲਦਾ ਕਿ ਇਸ ਗੱਲ ਤੋਂ ਕਿ ਲੋਕਾਂ ਨੇ ਮੋਦੀ ਜੀ ਦੀਆਂ ਨੀਤੀਆਂ ਦੇ ਉੱਤੇ ਮੋਹਰ ਲਗਾਈ ਆ, ਉਹਨਾਂ ਨੂੰ ਮਨਜ਼ੂਰ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕੀਤੇ ਹੋਏ ਕੰਮ ਹੋਰ ਜਨ ਜਨ ਤੱਕ ਪਹੁੰਚ ਸਕਣ, ਇਸ ਪ੍ਰਯਾਸ ਦੇ ਨਾਲ ਅਗਲੀ ਆਉਣ ਵਾਲੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੋਕਾਂ 'ਚ ਪਹੁੰਚ ਕੇ ਹੋਰ ਕੰਮ ਕਰੇਗੀ।
ਇੰਡੀਆ ਗਠਬੰਧਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਨੇ ਵੀ ਐਤਕੀ ਜਿਹੜਾ ਹੈਗਾ ਇੱਕ ਸਟੇਜ ਪਰਫਾਰਮ ਦਿਖਾਇਆ ਹੈਗਾ।
ਦੇਖੋ, ਸਾਰੇ ਲੜਦੇ ਨੇ ਤਾਂ ਹਰ ਇੱਕ ਨੂੰ ਜਨਤਾ ਦੇ ਵਿੱਚ ਜਾਣ ਦਾ ਮੌਕਾ ਮਿਲਦਾ। ਇੰਡੀਆ ਗਠਬੰਧਨ ਨੂੰ ਸੀਟਾਂ ਮਿਲੀਆਂ ਨੇ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ, ਪਰ ਜੇਤੂ ਸਰਕਾਰ ਜਿਹੜੀ ਆ ਉਹ ਐਨਡੀਏ ਦੀ ਬਣੀ ਆ, ਮੋਦੀ ਜੀ ਦੀ ਬਣੀ ਆ, ਭਾਰਤੀ ਜਨਤਾ ਪਾਰਟੀ ਦੀ ਬਣੀ ਆ। ਇਸ ਕਰਕੇ ਕਿਉਂਕਿ ਜੇਤੂ ਜੇਤੂ ਹੀ ਹੁੰਦਾ, ਸੋ ਮੈਂ ਉਸ ਕਰਕੇ ਉਹਨਾਂ ਨੂੰ ਵਧਾਈ ਦਿੰਦਾ ਔਰ ਜਨਤਾ ਦਾ ਧੰਨਵਾਦ ਕਰਦਾ।
ਤੇ ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਸੀਗੇ, ਲੀਡ ਦੇ ਵਿੱਚ ਸੀਗੇ, ਲੇਕਿਨ ਹੁਣ ਸੈਕੰਡ ਲੀਡ ਤੇ ਚੱਲ ਰਹੇ ਨੇ।
ਬਹੁਤ ਤਕੜੀ ਫਾਈਟ ਸ਼ੁਰੂ ਤੋਂ ਹੀ ਸਵੇਰ ਤੋਂ ਬਿੱਟੂ ਜੀ ਦੀ ਕਾਂਗਰਸ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ ਲਗਾਤਾਰ ਚੱਲ ਰਹੀ ਆ ਔਰ ਬੜੇ ਥੋੜ੍ਹੇ ਮਾਰਜਨ ਤੋਂ ਅਸੀਂ ਪਿੱਛੇ ਚੱਲ ਰਹੇ ਹਾਂ। ਔਰ ਮੈਂ ਸੱਚ ਸੋਚਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੇ ਜਿਹੜੇ ਬਾਕੀ ਰਾਊਂਡ ਰਹਿੰਦੇ ਨੇ, ਉਹਨਾਂ 'ਚੋਂ ਲੀਡ ਨੂੰ ਘਟਾ ਕੇ ਬਿੱਟੂ ਜੀ ਲੁਧਿਆਣੇ ਤੋਂ ਜਿੱਤ ਕੇ ਮੋਦੀ ਜੀ ਦੀ ਸਰਕਾਰ ਦੇ ਵਿੱਚ ਆਪਣਾ ਯੋਗਦਾਨ ਲੁਧਿਆਣੇ ਦੀ ਜਨਤਾ ਦੀਆਂ ਵੋਟਾਂ ਦੇ ਰੂਪ 'ਚ ਲੈ ਕੇ ਪਹੁੰਚਣਗੇ।
ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਲੁਧਿਆਣਾ ਦੇ ਵਿੱਚ, ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਧੰਨਵਾਦ ਕਰਨਾ ਚਾਹੂੰਗਾ, ਜਿੰਨੇ ਅੱਛੇ ਮਾਹੌਲ ਦੇ ਵਿੱਚ, ਜਿੰਨੇ ਪੀਸਫੁਲ ਢੰਗ ਦੇ ਨਾਲ ਲੁਧਿਆਣੇ ਦੇ ਵਿੱਚ ਤੁਸੀਂ ਲੋਕਾਂ ਨੇ ਬਾਹਰ ਆ ਕੇ ਮਤਦਾਨ ਕੀਤਾ, ਆਪਣਾ ਨੁਮਾਇੰਦਾ ਚੁਣਨ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤੁਸੀਂ ਸਾਰੇ ਇਸ ਗੱਲ ਲਈ ਧੰਨਵਾਦ ਦੇ ਪਾਤਰ ਹੋ।